ਸੋ ਜੇ ਅਸੀਂ ਗੱਲ ਕਰੀਏ ਕੰਗਨਾ ਰਣੌਤ ਦੀ, ਤਾਂ ਕੰਗਨਾ ਰਣੌਤ ਨੇ ਜਦੋਂ ਵੀਹ ਦਾ ਸਾਡਾ ਅੰਦੋਲਨ ਚੱਲਿਆ ਸੀ ਤੇ ਮੈਂ ਉਸ ਅੰਦੋਲਨ ਦਾ ਹਿੱਸਾ ਸੀ ਤੇ ਪਹਿਲੀ ਕੁੜੀ ਸੀ ਜਿਹਨੇ ਮੈਂ ਜਾ ਕੇ ਉੱਥੇ ਕੰਡਿਆਲੀ ਤਾਰ ਨੂੰ ਹੱਥ ਪਾਇਆ ਸੀ ਤੇ ਲੋਕਾਂ ਨੇ ਕਿਹਾ ਸੀ ਪੰਜਾਬ ਦੀ ਕੋਈ ਧੀ ਆਈ ਹੈ।
ਜੀ ਹੂੰ ਹੂੰ
ਪੰਜਾਬੀਆਂ ਦੇ ਖੂਨ ਦੇ ਵਿੱਚ ਅਣਖ ਤੇ ਗੈਰਤ ਆ ਜਿਹੜੀ ਇਹ ਬੜੀ ਕੁੱਟ-ਕੁੱਟ ਕੇ ਭਰੀ ਹੋਈ ਆ।
ਹੂੰ ਜੀ।
ਪਹਿਲ ਪੰਜਾਬੀ ਕਿਸੇ ਤੇ ਕਰੂਗਾ ਨਾ, ਤੇ ਜੇ ਕੋਈ ਪੰਜਾਬੀ ਨੂੰ ਲਲਕਾਰੂਗਾ ਤਾਂ ਉਹਦਾ ਸੂਦ ਸਮੇਤ ਵਿਆਜ ਦੇਣਾ ਵੀ ਪੰਜਾਬੀਆਂ ਨੂੰ ਆਉਂਦਾ।
ਹੂੰ ਹੂੰ
ਸੋ ਉਸ ਟਾਈਮ ਤੇ ਕੰਗਨਾ ਰਣੌਤ ਵੈਸੇ ਤਾਂ ਜਦੋਂ ਵੀ ਬੋਲੀ ਆ, ਇਹਨੇ ਕਦੇ ਪੰਜਾਬੀਆਂ ਨੂੰ ਚੰਗਾ ਨਹੀਂ ਬੋਲਿਆ, ਇਹਨੇ ਮੂੰਹ ਚੋਂ ਅੱਗ ਹੀ ਉਗਲੀ ਆ ਪੰਜਾਬੀਆਂ ਦੇ ਲਈ।
ਹੂੰ ਹੂੰ
ਸੋ ਉਸ ਟਾਈਮ ਤੇ ਵੀ ਇਹਦੇ ਬੜੇ ਭੜਕਾਊ ਬਿਆਨ ਸੀ ਜਿਹੜੇ ਇਹਨੇ ਦਿੱਤੇ, ਕਿਉਂਕਿ ਉਦੋਂ ਮੈਨੂੰ ਇਹ ਲੱਗਦਾ ਹੁੰਦਾ ਸੀ ਸ਼ਾਇਦ ਇਹ ਸੀਟ ਦੇ ਲਾਲਚ ਨੂੰ ਕਰ ਰਹੀ ਆ।
ਹੂੰ ਹੂੰ
ਜੋ ਮੈਂ ਤੁਹਾਨੂੰ ਉਦੋਂ ਤੁਹਾਡੇ ਚੈਨਲ ਦੇ ਉੱਤੇ ਦੱਸਿਆ ਸੀ ਵੀ ਇਹ ਇੱਕ ਸੀਟ ਭਾਜਪਾ ਵੱਲੋਂ ਪੱਕੀ ਕਰ ਰਹੀ ਹੈ।
ਬਿਲਕੁਲ ਭੈਣ ਜੀ, ਮੈਂ ਇੱਥੇ ਰੋਕਣਾ ਚਾਹਾਂਗਾ। ਮੈਂ ਉਦੋਂ ਤੁਹਾਨੂੰ ਪੁੱਛਿਆ ਵੀ ਕਿਉਂ ਇਹ ਬਿਆਨ ਦੇ ਰਹੀ ਏ, ਤੁਸੀਂ ਕਿਹਾ ਸੀ ਵੀ ਇਹ ਕੋਈ ਨਾ ਕੋਈ ਐਮਪੀ ਦੀ ਜਾਂ ਐਮਐਲਏ ਦੀ ਸੀਟ ਪੱਕੀ ਕਰ ਰਹੀ ਏ।
ਜੀ। ਜੀ।
ਉਹ ਗੱਲ ਕਲੀਅਰ ਵੀ ਹੋ ਗਈ, ਸੀਟ ਭਾਜਪਾ ਵੱਲੋਂ ਮਿਲ ਵੀ ਜਾਂਦੀ ਏ, ਮੰਡੀ ਹਿਮਾਚਲ ਦੇ ਵਿੱਚੋਂ ਜਿੱਤ ਵੀ ਜਾਂਦੇ ਨੇ ਔਰ ਸਰਟੀਫਿਕੇਟ ਲੈ ਕੇ ਇਹ ਅੱਗੇ ਦਿੱਲੀ ਵੱਲ ਸਹੁੰ ਚੱਕਣ ਜਾ ਰਹੇ ਨੇ।
ਜੀ। ਦੇਖੋ ਜੀ, ਉਹੀ ਗੱਲ ਹੋਈ ਆ ਉੱਥੇ। ਇਸ ਕੰਗਨਾ ਰਣੌਤ ਵੱਲੋਂ ਸਾਨੂੰ ਅੱਤਵਾਦੀ, ਪੱਖਵਾਦੀ, ਮਾਓਵਾਦੀ ਤੱਕ ਦੱਸਿਆ ਗਿਆ।
ਹੂੰ
ਫਿਰ ਉਸ ਤੋਂ ਬਾਅਦ ਇਹਨੇ ਟਕੇ ਟਕੇ ਤੇ ਸੌ ਸੌ ਤੇ ਲਿਆਂਦੀਆਂ ਪਹਾੜੇ ਦੀਆਂ ਬੀਬੀਆਂ ਦੱਸਿਆ ਗਿਆ। ਤੁਸੀਂ ਸਾਨੂੰ ਇੱਕ ਗੱਲ ਦੱਸੋ, ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਮੈਨੂੰ ਜਨਤਾ ਇਸ ਗੱਲ ਦਾ ਬਿਆਨ ਦੇ ਦੇ ਵੀ ਇੱਕ ਔਰਤ ਆ ਜਿਹੜੀ ਜਿਹੜੀ ਇੱਕ ਸਮਾਜ ਦੀ ਨੀਂਹ ਰੱਖਦੀ ਆ, ਉਹ ਔਰਤ ਪਹਾੜੇ ਤੇ ਲਿਆਂਦੀ ਜਾ ਸਕਦੀ ਆ?
ਹੂੰ ਹੂੰ ਹੂੰ
ਜੇ ਸਾਡੇ ਉੱਥੇ ਭਰਾ ਸੀ, ਸਾਡੇ ਬਜ਼ੁਰਗ ਸੀ, ਸਾਡਾ ਦੁਨੀਆ ਦਾ ਅੰਨਦਾਤਾ ਉਹਨਾਂ ਸੜਕਾਂ ਦੇ ਉੱਤੇ ਬੈਠਾ ਸੀ ਤੇ ਅਸੀਂ ਆਪਦੇ ਭੈਣ ਭਰਾਵਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਸੀ।
ਹੂੰ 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 ਹੂੰ
ਉਸ ਟਾਈਮ ਤੇ ਸਾਨੂੰ ਟਕੇ ਟਕੇ ਦੀਆਂ ਦੱਸਿਆ ਗਿਆ ਕਿ ਉਦੋਂ ਸੈਂਟਰ ਵੱਲੋਂ ਇਹ ਤੇ ਕੋਈ ਕਾਰਵਾਈ ਕੀਤੀ ਗਈ?
ਹੂੰ ਹੂੰ
ਕਿਉਂ ਉਦੋਂ ਇਹਨੂੰ ਹੱਲਾਸ਼ੇਰੀ ਦਿੱਤੀ ਗਈ?
ਹੂੰ
ਕਿਉਂ ਦਿੱਤੀ ਗਈ? ਕਿਉਂਕਿ ਉਦੋਂ ਹਵਾਵਾਂ ਦੇ ਰੁੱਖ ਬੜੇ ਬਦਲੇ ਹੋਏ ਸੀ।
ਹੂੰ
ਹਵਾ ਦਾ ਜਿਹੜਾ ਵੀ ਰੁੱਖ ਸੀ ਉਹ ਕਿਸਾਨਾਂ ਦੇ ਹੱਕ ਸੀ, ਪੰਜਾਬੀਆਂ ਦੇ ਹੱਕ ਦੇ ਵਿੱਚ ਸੀ, ਹਰ ਉਸ ਮੁਸਲਮ ਭਾਈਚਾਰੇ ਦੇ ਹੱਕ ਸੀ, ਹਰ ਇੱਕ ਉਸ ਹਿੰਦੂ ਭਾਈਚਾਰੇ ਦੇ ਹੱਕ ਸੀ ਜਿਹੜਾ ਦੋ ਵਕਤ ਦੀ ਰੋਟੀ ਖਾਂਦਾ ਸੀ।
ਹੂੰ ਹੂੰ
ਕਿਉਂਕਿ ਉਦੋਂ ਇਹਨਾਂ ਨੂੰ ਪਤਾ ਸੀ ਕਿ ਅਸੀਂ ਆਪ ਨਹੀਂ ਬੋਲ ਸਕਦੇ, ਪਰ ਜਿਹੜਾ ਇਹਨਾਂ ਲਈ ਬੋਲਦਾ ਸੀ ਇਹਨਾਂ ਨੂੰ ਐਂ ਲੱਗਦਾ ਸੀ ਸਾਡੇ ਲਈ ਤਾਂ ਰੱਬ ਬਣ ਕੇ ਆ ਗਿਆ ਭਾਜਪਾ ਨੂੰ। ਪਰ ਇਹ ਚੀਜ਼ ਦਾ ਨਹੀਂ ਸੀ ਪਤਾ ਕਿ ਇਹ ਜਿਹੜੇ ਰੱਬ ਆ ਨਾ, ਇਹ ਜੇ ਅੱਜ ਪੰਜਾਬੀਆਂ ਨੂੰ ਬੋਲਣ ਲੱਗ ਗਏ ਨਾ, ਕੱਲ ਨੂੰ ਆਉਣ ਵਾਲੇ ਸਮੇਂ 'ਚ ਹਿਮਾਚਲ 'ਚ ਵੀ ਦੰਗੇ ਹੋਣੇ ਆ ਤੇ ਇਸੇ ਕੰਗਨਾ ਰਣੌਤ ਨੇ ਕਰਾਉਣੇ ਆ।
ਹੂੰ ਹੂੰ ਹੂੰ
ਤੇ ਉਦੋਂ ਮੈਂ ਇਹਨੂੰ ਇੱਕ ਗੱਲ ਕਹੀ ਸੀ, ਮੈਂ
ਹੂੰ ਇਹ ਗਲਤੀ ਕੀਤੀ ਫਿਰ ਉਹਨਾਂ ਨੇ ਚੁਣ ਕੇ ਇਹਨਾਂ ਨੂੰ। ਤੁਸੀਂ ਕਹਿੰਦੇ ਆਉਣ ਵਾਲੇ ਸਮੇਂ ਦੰਗੇ ਕਰਾਉਣੇ ਨੇ।
ਬਿਲਕੁਲ ਜੀ, ਮੈਂ ਤਾਂ ਮੈਂ ਤਾਂ ਕਹਿੰਦੀ ਮੋਦੀ ਸਾਹਿਬ ਨੇ ਬਹੁਤ ਵੱਡੀ ਗਲਤੀ ਕੀਤੀ ਆ। ਸੋ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦੀ ਆ ਕਿ ਮੈਂ ਉਦੋਂ ਵੀ ਇਹਨੂੰ ਕਿਹਾ ਸੀ ਵੀ ਕੰਗਣਾ ਕੰਗਣਾ ਕੱਚ ਦਾ ਹੁੰਦਾ, ਤੈਂ ਟੁੱਟ ਜਾਣਾ ਵੇ ਕੰਗਣਾ ਕੱਚ ਦਿਆ।
ਹੂੰ ਹੂੰ
ਕੱਚ ਦਾ ਕੰਗਣਾ ਨਾ ਜਦੋਂ ਸਰਬਲੋਹ ਦੇ ਕੜਿਆਂ ਨਾਲ ਵਾਹ ਪੈਂਦੇ ਆ, ਉਦੋਂ ਫਿਰ ਕੱਚ ਦਾ ਕੰਗਣ ਬਹੁਤਾ ਟਾਈਮ ਨਹੀਂ ਰਹਿੰਦਾ।
ਹੂੰ।